ਭਾਰਤ ਸਰਕਾਰ ਦੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਅੱਤਵਾਦ ਖਿਲਾਫ ਜੰਗ ਤੇ ਭਾਰਤ ਦੇ ਵੱਲੋਂ ਵੱਡਾ ਫੈਸਲਾ ਕਰ ਲਿਆ ਗਿਆ। ਭਾਰਤ ਖਿਲਾਫ ਅੱਤਵਾਦੀ ਹਮਲਾ ਜੰਗ ਮੰਨਿਆ ਜਾਵੇਗਾ। ਦੱਸ ਦਈਏ ਕਿ ਅੱਤਵਾਦ ਖਿਲਾਫ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ, ਇਹ ਵੀ ਕਹਿ ਦਿੱਤਾ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਤਵਾਦ ਖਿਲਾਫ ਜੰਗ ਤੇ ਭਾਰਤ ਦੇ ਵੱਲੋਂ ਵੱਡਾ ਫੈਸਲਾ ਕਰ ਲਿਆ ਗਿਆ ਹੈ। ਭਾਰਤ ਖਿਲਾਫ ਅੱਤਵਾਦੀ ਹਮਲੇ ਨੂੰ ਜੰਗ ਮੰਨਿਆ ਜਾਵੇਗਾ ਤੇ ਅੱਤਵਾਦੀ ਦੇ ਖਿਲਾਫ ਅਤੇ ਅੱਤਵਾਦ ਦੇ ਖਿਲਾਫ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਜਿਸ ਢੰਗ ਦੇ ਨਾਲ operation sindoor ਜਾਰੀ ਹੈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਸਖਤ ਨਜ਼ਰ ਆ ਰਹੀ ਹੈ ਤੇ ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲੈ ਲਿਆ ਗਿਆ ਹੈ ਕਿ ਅੱਤਵਾਦ ਖਿਲਾਫ ਜੰਗ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਹੈ। ਕਿਹਾ ਗਿਆ ਹੈ ਕਿ ਜੇਕਰ ਕੋਈ ਅੱਤਵਾਦੀ ਹਮਲਾ ਹੁੰਦਾ ਹੈ ਭਾਰਤ ਦੇ ਖਿਲਾਫ ਤਾਂ ਉਸ ਨੂੰ ਜੰਗ ਹੀ ਮੰਨਿਆ ਜਾਵੇਗਾ ਤੇ ਅੱਤਵਾਦ ਤੇ ਅੱਤਵਾਦੀਆਂ ਨੂੰ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, 26 ਲੋਕਾਂ ਨੂੰ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਭਾਰਤ ਦੇ ਵੱਲੋਂ ਜਵਾਬ ਵੀ ਦਿੱਤਾ ਜਾ ਰਿਹਾ ਅੱਤਵਾਦੀਆਂ ਨੂੰ। ਤੇ ਹੁਣ ਇਹ ਵੀ ਮੰਨ ਲਿਆ ਗਿਆ ਹੈ ਕਿ ਜੇਕਰ ਕੋਈ ਅੱਤਵਾਦੀ ਹਮਲਾ ਹੋਵੇਗਾ ਭਾਰਤ ਦੇ ਖਿਲਾਫ ਤਾਂ ਉਸ ਨੂੰ ਜੰਗ ਹੀ ਮੰਨਿਆ ਜਾਵੇਗਾ ਤੇ ਭਾਰਤ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦੇਵੇਗਾ। ਵੱਡਾ ਸਖਤ ਫੈਸਲਾ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਇਸ ਵਾਰ ਤੇਵਰ ਦਿਖਾਏ ਗਏ ਨੇ, ਇਸ ਵਾਰ ਸਖਤੀ ਦਿਖਾਈ ਗਈ ਹੈ, ਉਸ ਤੋਂ ਸਾਫ਼ ਹੈ ਕਿ ਭਾਰਤ ਹੁਣ ਅੱਤਵਾਦੀਆਂ ਨੂੰ ਤੇ ਦੇਸ਼ ਦੇ ਖਿਲਾਫ ਤਾਕਤਾਂ ਨੂੰ ਬਖਸ਼ਣ ਦੇ ਮੂਡ ਦੇ ਵਿੱਚ ਨਹੀਂ ਹੈ। ਤੇ ਇਸੇ ਕਰਕੇ operation sindoor ਦੇ ਵਿੱਚ ਵੀ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ, ਲਗਾਤਾਰ ਐਕਸ਼ਨ ਲਿਆ ਜਾ ਰਿਹਾ ਹੈ ਤੇ operation sindoor ਜਾਰੀ ਹੈ। ਤੇ ਇਸੇ ਦੇ ਵਿਚਾਲੇ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜੇ ਕੋਈ ਭਾਰਤ ਖਿਲਾਫ ਅੱਤਵਾਦੀ ਹਮਲਾ ਹੋਵੇਗਾ ਤਾਂ ਉਸ ਨੂੰ ਜੰਗ ਮੰਨਿਆ ਜਾਵੇਗਾ। ਤਾਂ ਦੱਸ ਦਈਏ ਕਿ operation sindoor ਜਾਰੀ ਹੈ ਤੇ ਅੱਤਵਾਦੀਆਂ ਦੇ 9 ਟਿਕਾਣਿਆਂ ਤੇ ਹਮਲਾ ਕੀਤਾ ਗਿਆ ਸੀ, ਅੱਤਵਾਦੀਆਂ ਦੇ ਹੈੱਡਕੁਆਰਟਰਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਤੇ ਜਿਸ ਢੰਗ ਦੇ ਨਾਲ ਹੁਣ ਵੱਡੀ ਖਬਰ ਆ ਰਹੀ ਹੈ ਕਿ ਅੱਤਵਾਦ ਖਿਲਾਫ ਉਸੇ ਦੀ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ ਤੇ ਅੱਤਵਾਦੀ ਹਮਲੇ ਨੂੰ ਜੰਗ ਮੰਨਿਆ ਜਾਵੇਗਾ। ਨੀਰਜ ਕੁਮਾਰ, ਮੇਰੇ ਸਹਿਯੋਗੀ ਨੀਰਜ ਸਿੰਘ ਇਸ ਵੇਲੇ ਜੁੜੇ ਹੋਏ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਨੀਰਜ, ਕੀ ਅਪਡੇਟ? ਕਿਉਂਕਿ ਇਹ ਕਿਹਾ ਜਾ ਰਿਹਾ ਹੈ ਭਾਰਤ ਸਰਕਾਰ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ ਕਿ ਅੱਤਵਾਦ ਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੇ ਕੋਈ ਅੱਤਵਾਦੀ ਗਤੀਵਿਧੀ ਹੁੰਦੀ ਹੈ, ਅੱਤਵਾਦੀ ਹਮਲਾ ਹੁੰਦਾ, ਉਸ ਨੂੰ ਜੰਗ ਸਮਝਿਆ ਜਾਵੇਗਾ।
Punjab पे आपको बता दूं कि भारत सरकार ने ये फैसला किया, जो सूत्रों से हमें जानकारी मिली है कि कोई भी फ्यूचर आतंकी हमला भारत के खिलाफ किया जाता तो उसे भारत के खिलाफ युद्ध माना जाएगा। देखिए, एक्सप्लेन नहीं किया गया, लेकिन एक बात साफ है, हम News18 Punjab के दर्शकों को बता दें कि इसका मतलब यह हुआ कि अगर पाकिस्तान की तरफ से कोई आतंकी घटना होती है, भले ही किसी देश का नाम न लिया गया हो, लेकिन सीमा पार आतंकवाद पाकिस्तान की तरफ से ही भारत में होता है, तो मौजूदा वक्त में भारत सरकार ने यह बड़ा संदेश दे दिया कि अगर फ्यूचर टेररिस्ट गतिविधि सरकार भारत के खिलाफ होता है तो उसे एक्ट ऑफ वॉर माना जाएगा, यानी वो एक्ट ऑफ टेरर का जवाब भारत एक युद्ध की तरह देगा और युद्ध माना जाएगा।
ਜੀ ਜੀ
ये भारत सरकार ने फैसला किया है। अब देखना होगा कि भारत और पाकिस्तान के बीच जो मौजूदा कॉन्फ्लिक्ट है, संघर्ष है, जो कि युद्ध की शक्ल लेने की तरफ जा रहा है, उसमें क्या कमी होती है, क्योंकि अमेरिका ने भी कोशिश की है कि भारत और पाकिस्तान जल्द से जल्द जो है डी एस्केलेट करे मामले को।
ਜੀ
तो ऐसे में ये बयान अपने आप में खास रखता है कि अगर फ्यूचर में कोई आतंकी हमला भारत के खिलाफ होता है तो उसे युद्ध माना जाएगा। लेकिन मुझे लगता है कि News18 Punjab पे हम बात करें, मुझे लगता है कि ये डी एस्केलेशन होगा, यानी बढ़ेगा नहीं। भारत और पाकिस्तान के बीच जो मौजूदा संघर्ष है वो एक दो दिन कुछ और हो, 3-4 दिन हो, लेकिन एक बड़े युद्ध की शक्ल लेगा, इस बात की गुंजाइश कम लगती है।
ਜੀ ਬਿਲਕੁਲ ਨੀਰਜ, ਜਿਸ ਢੰਗ ਦੇ ਨਾਲ ਇਹ ਵੱਡਾ ਜੋ ਫੈਸਲਾ ਹੈ ਜਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਾਣਕਾਰੀ, ਉਸ ਦੇ ਮੁਤਾਬਕ ਤਾਂ ਇਹ ਹੈ ਕਿ ਹੁਣ ਕੋਈ ਵੀ ਅੱਤਵਾਦੀ ਕੋਈ ਵੀ ਅੱਤਵਾਦੀ ਗਤੀਵਿਧੀ ਕਰੇਗਾ, ਉਹ ਬਖਸ਼ਿਆ ਨਹੀਂ ਜਾਵੇਗਾ। ਜਿਵੇਂ ਹੁਣ ਜਵਾਬ ਦਿੱਤਾ ਜਾ ਰਿਹਾ ਹੈ, operation sindoor ਦੇ ਜ਼ਰੀਏ ਜਵਾਬ ਦਿੱਤਾ ਗਿਆ, ਭਵਿੱਖ ਦੇ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਉਸੇ ਤਰ੍ਹਾਂ ਜਵਾਬ ਮਿਲੇਗਾ ਤੇ ਇਸ ਨੂੰ ਯੁੱਧ, ਐਕਟ ਆਫ ਵਾਰ ਸਮਝਿਆ ਜਾਵੇਗਾ ਕਿ ਜੇ ਕੋਈ ਦੇਸ਼ ਦੇ ਖਿਲਾਫ ਇਸ ਤਰ੍ਹਾਂ ਦਾ ਹਮਲਾ ਕਰਦਾ ਹੈ।
देखिए, अब अगर कोई देश आपके खिलाफ कोई आतंकी हमला करता है तो वो बहुत ऑर्गेनाइज तरीके से, प्लान तरीके से करता है। और एक्ट, जहां तक बात है एक्ट ऑफ टेरर, यानी कोई आतंकी हमला भारत के खिलाफ होता है, तो ऐसे में जब कोई देश की भूमिका होती है तो वो आतंकी हमला बड़ा ही होगा।
ਜੀ
जैसे कि आप पठानकोट हुआ, जैसे कि पहलगाम हुआ, जैसे कि मुंबई हमला जो कि बहुत बड़ा हमला था।
ਜੀ
आप दिल्ली में आप देखते थे एक वक्त में जो सीरियल बम धमाके होते थे, तो ये तमाम ऐसे हमले हैं जिसे एक्ट ऑफ टेरर माना जाएगा अगर उसमें किसी दूसरे देश की भूमिका हो।
ਜੀ ਜੀ ਤਾਂ ਬਹੁਤ ਧੰਨਵਾਦ ਧੀਰਜ ਕੁਮਾਰ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤੇ ਐਕਟ ਆਫ ਵਾਰ ਮੰਨਿਆ ਜਾਵੇਗਾ ਤੇ ਅੱਤਵਾਦ ਨੂੰ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਤਾਂ ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਦੇਸ਼ ਦੇ ਕਈ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ। ਇਸੇ ਦੇ ਵਿਚਾਲੇ ਭਾਰਤੀ ਰੇਲਵੇ ਨੇ ਦੇਸ਼ ਦੇ ਬਾਰਡਰ ਦੇ ਸੂਬਿਆਂ 'ਚ ਫਸੇ ਯਾਤਰੀਆਂ ਲਈ ਵਿਸ਼ੇਸ਼ ਟ੍ਰੇਨਾਂ ਚਲਾਉਣ ਦਾ ਵੀ ਫੈਸਲਾ ਕੀਤਾ ਹੈ। News18 ਦੀ ਟੀਮ ਦੇ ਵੱਲੋਂ ਰੇਲਵੇ ਮੰਤਰਾਲੇ ਦੇ ਅਧਿਕਾਰੀ ਦਲੀਪ ਕੁਮਾਰ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
भारत और पाकिस्तान के बीच में जिस तरह से तनाव की स्थिति है, इसका अच्छा खासा असर कई एयरपोर्ट पे पड़ा है। एयरपोर्ट बंद हो चुका है, जिसके बाद अब कई ऐसे इलाके जो खास तौर पर जो बॉर्डर स्टेट हैं वहां पर विशेष ट्रेनें चलाई जा रही हैं। ट्रेनों का परिचालन किस तरह से होगा, इस मामले को समझते हैं। हमारे साथ में रेल के वरिष्ठ अधिकारी दिलीप जी हमारे साथ में हैं। सर, मैं समझना चाहूँगा कि किस तरह से और कहाँ कहाँ स्पेशल ट्रेनें चलाई जा रही हैं।
सीमावर्ती क्षेत्र में जब एयरपोर्ट बंद हुए हैं तो रेलवे स्टेशनों पर थोड़ा सा दबाव बढ़ा है और उसके मद्देनज़र हम लोगों ने कई विशेष गाड़ियों के परिचालन का फैसला लिया है। कल भी हम लोगों ने 6 विशेष गाड़ियों का परिचालन जम्मू, उधमपुर और फिरोजपुर जैसे जगहों से किया था और आज भी हम लोगों ने 6 गाड़ियों के परिचालन का फैसला लिया है। हम लोग आज अमृतसर से छपरा के लिए, बनिहाल से बड़गांव के लिए, चंडीगढ़ से लखनऊ के लिए, फिरोजपुर से पटना के लिए, उधमपुर से नई दिल्ली और जम्मू से नई दिल्ली के लिए विशेष गाड़ियों का प्रबंध किए हैं और इसमें से 3 गाड़ियां चलाई जा चुकी हैं, 3 और गाड़ियां चलेगी। नियमित गाड़ियां भी चल रही है। साथ ही हम जिला प्रशासन के साथ और जो लोकल एडमिनिस्ट्रेशन है उसके साथ भी क्लोज कोऑर्डिनेशन में है। ब्लैकआउट के समय गाड़ियों का परिचालन कुछ समय के लिए स्थगित करते हैं और जब ब्लैकआउट की समाप्ति हो जाती है उसके बाद फिर गाड़ियों का परिचालन प्रारंभ कर रहे हैं।
तो जैसे कि सर, एक इसी लाइन को मैं बढ़ाना चाहूँगा, बहुत सारे ऐसे बॉर्डर स्टेट्स, खासकर पंजाब वाला जो एरिया है, तो वहाँ पर अगर ब्लैकआउट वाली स्थिति होती है तो रात में किस तरह से ट्रेन कम या क्या करना होता है?
यदि स्थानीय जिला प्रशासन और जो बाकी जो ऑथराइज्ड पीपल हैं इस मामले में, यदि वो लंबी समय के लिए ब्लैकआउट की घोषणा करते हैं तो वैसे केस में ब्लैकआउट पीरियड में हम लोग गाड़ियों का परिचालन रोक देते हैं और उसके बाद फिर जब ब्लैकआउट की समाप्ति हो जाती है तब फिर गाड़ियों का मूवमेंट जो है वो प्रारंभ किया जाता है।
तो निश्चित तौर पे खासकर बॉर्डर स्टेट की अगर बात करें, चाहे बात करें पंजाब की बात करें, पंजाब से सटे हुए अगर जम्मू कश्मीर की बात करें और इससे सटे हुए जो और अन्य राज्य हैं, वहां पर रेलवे के द्वारा विशेष ट्रेनें।